ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਲੋਕ ਗੀਤਾਂ ਤੇ ਲੋਕ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਹੁਣ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਆ, ਜਿਹੜਾ ਕਿ ਹਮੇਸ਼ਾ ਮੇਰਾ ਤੇ ਵੀਰਪਾਲ ਦਾ ਪਸੰਦੀਦਾ ਲੋਕ ਗੀਤ ਰਿਹਾ, ਅੰਬਾਂ ਤੇ ਤੂਤਾਂ ਠੰਡੀ ਸ਼ਾਮ। ਇਹ ਲੋਕ ਗੀਤ ਆ, ਮੈਨੂੰ ਲੋਕ ਗੀਤਾਂ ਦੀ ਗੁੜ੍ਹਤੀ ਮੇਰੇ ਦਾਦੀ ਜੀ ਤੋਂ ਮਿਲੀ ਹੈ ਜੀ। ਮੇਰੇ ਦਾਦੀ ਜੀ ਇਹ ਲੋਕ ਗੀਤ ਹਮੇਸ਼ਾ ਗਾਉਂਦੇ ਹੁੰਦੇ ਸੀ, ਤੇ ਜਦੋਂ ਇਹ ਲੋਕ ਗੀਤ ਬੜੇ ਠਹਿਰਾਵ ਨਾਲ ਗਾਇਆ ਜਾਂਦਾ, ਤੇ ਜਦੋਂ ਉਹ ਗਾਉਂਦੇ ਹੁੰਦੇ ਸੀ, ਮੈਨੂੰ ਬਹੁਤ ਚੰਗਾ ਲੱਗਦਾ ਹੁੰਦਾ ਸੀ। ਅਕਸਰ ਹੀ ਉਹ ਜਦੋਂ ਚਰਖਾ ਕੱਤਦੇ ਹੁੰਦੇ ਸੀ ਤਾਂ ਉਹ ਗੁਣਗੁਣਾਉਂਦੇ ਹੁੰਦੇ ਸੀ ਇਕੱਲੇ ਬੈਠੇ ਵੀ, ਹਨਾ, ਤੇ ਪਰਿਵਾਰ ਦੇ ਵਿੱਚ ਵੀ ਮੰਮੀ, ਭੂਆ ਜੀ, ਉਹ ਵੀ ਸਾਰੇ ਇਹ ਲੋਕ ਗੀਤ ਗਾਉਂਦੇ ਆ। ਤਾਂ ਮੇਰੇ ਇੱਕ ਭਾਬੀ ਜੀ ਆ, ਸਭ ਤੋਂ ਵੱਡੇ ਭਾਬੀ ਜੀ ਆ, ਭਾਬੀ ਕਰਮਜੀਤ, ਮੈਂ ਉਹਨਾਂ ਦਾ ਵੀ ਨਾਮ ਲੈਣਾ ਚਾਹੂੰਗੀ, ਜਿਹੜੇ ਕਿ ਹੁਣ ਇੰਡੀਆ ਬੈਠੇ ਹੋਏ ਆ। ਤਾਂ ਉਹਨਾਂ ਨੂੰ ਵੀ ਬਹੁਤ ਸ਼ੌਂਕ ਹੁੰਦਾ ਸੀ, ਉਹ ਜਦੋਂ ਵੀ ਮੇਰੇ ਨਾਲ ਬੈਠਦੇ ਸੀ ਤਾਂ ਉਹ ਕਹਿੰਦੇ ਸੀ ਕਿ ਪਵਨ, ਆਪਾਂ ਇਹ ਲੋਕ ਗੀਤ ਗਾਈਏ।
ਉਹ ਐਕਚੁਅਲੀ, ਸੌਰੀ, ਮੈਂ ਤੁਹਾਡੀ ਗੱਲ ਵਿੱਚ ਟੋਕਤੀ।
ਹਾਂਜੀ।
ਇਹ ਲੋਕ ਗੀਤ ਹੈ ਹੀ ਬਹੁਤ ਪਿਆਰਾ।
ਬਹੁਤ ਪਿਆਰਾ ਜੀ, ਹਾਂਜੀ।
ਹਨਾ? ਮੇਰੇ ਚਾਚੀ ਜੀ ਵੀ ਬਹੁਤ ਗਾਉਂਦੇ ਹੁੰਦੇ।
ਹਾਂਜੀ, ਬਹੁਤ ਠਹਿਰਾਅ ਇਸ ਲੋਕ ਤੇ।
ਜਿਵੇਂ ਇਹਦੇ ਚ ਠਹਿਰਾਅ ਜਿਹਾ ਆਇਆ, ਏਦਾਂ ਨਹੀਂ ਹੈਗਾ ਵੀ ਬਹੁਤ ਪੁਰਾਣਾ ਪਿਆ, ਹਾਂਜੀ।
ਤੇ ਬਹੁਤ ਪੁਰਾਣਾ ਲੋਕ ਹਾਂਜੀ, ਜਿਵੇਂ ਇੱਕ ਲੋਕ ਗੀਤ ਹੈ ਜੀ ਕਾਲੜੇ ਮੋਰ ਵਾਲਾ, ਉਹ ਵੀ ਗਾਇਆ ਮੈਂ ਤੇ ਵੀਰਪਾਲ ਨੇ, ਉਹ ਵੀ ਬਹੁਤ ਪੁਰਾਣਾ ਲੋਕ ਗੀਤ ਆ। ਤੇ ਉਵੇਂ ਹੀ ਇਹ ਲੋਕ ਗੀਤ ਆ ਜਿਹੜਾ ਅੰਬਾਂ ਤੇ ਤੂਤਾਂ ਠੰਡੀ ਸ਼ਾਮ, ਇਹ ਵੀ ਬਹੁਤ ਪੁਰਾਣਾ ਜਿਹਾ ਲੋਕ ਗੀਤ ਆ। ਤਾਂ ਮੈਂ ਤੇ ਸੰਦੀਪ ਭੈਣ ਅੱਜ ਤੁਹਾਡੇ ਸਾਹਮਣੇ ਇਹ ਲੋਕ ਗੀਤ ਪੇਸ਼ ਕਰਾਂਗੇ।
ਠੀਕ।
ਅੰਬਾਂ ਤੇ ਤੂਤਾਂ ਠੰਡੀ ਸ਼ਾਮ, ਸ਼ਾਮ ਨੀ, ਕੋਈ ਪਰਦੇਸੀ ਜੋਗੀਆ ਲੱਥੇ ਨੀ, ਕੋਈ ਪਰਦੇਸੀ ਜੋਗੀਆ ਲੱਥੇ ਨੀ। ਚੱਲ ਮੇਰੀ ਭਾਬੋ ਪਾਣੀ ਨੂੰ ਚੱਲ ਚੱਲ ਨੀ, ਪਾਣੀ ਦੇ ਪੱਜ ਜੋਗੀ ਵੇਖੀਏ ਨੀ, ਪਾਣੀ ਦੇ ਪੱਜ ਜੋਗੀ ਵੇਖੀਏ ਨੀ। ਕਿੱਥੇ ਤਾਂ ਰੱਖੀਏ ਨਣਦੇ ਡੋਲ ਡੋਲ ਨੀ, ਕਿੱਥੇ ਤਾਂ ਚੜ੍ਹ ਕੇ ਜੋਗੀ ਵੇਖੀਏ ਨੀ, ਕਿੱਥੇ ਤਾਂ ਚੜ੍ਹ ਕੇ ਜੋਗੀ ਦੇਖੀਏ ਨੀ। ਨੀਵੇਂ ਤਾਂ ਰੱਖਦੇ ਭਾਬੋ ਡੋਲ ਡੋਲ ਨੀ, ਉੱਚੇ ਤਾਂ ਚੜ੍ਹ ਕੇ ਜੋਗੀ ਦੇਖੀਏ ਨੀ। ਉੱਚੇ ਤਾਂ ਚੜ੍ਹ ਕੇ ਜੋਗੀ ਦੇਖੀਏ ਨੀ। ਉਸ ਜੋਗੀ ਦੇ ਲੰਮੇ ਲੰਮੇ ਕੇਸ, ਕੇਸ ਨੀ। ਦਈਆਂ ਕਟੋਰੇ ਜੋਗੀ ਨਾਮ ਦਾ ਨੀ। ਦਈਆਂ ਕਟੋਰੇ ਜੋਗੀ ਨਾਮ ਦਾ ਨੀ। ਉਸ ਜੋਗੀ ਦੇ ਲੰਮੇ ਲੰਮੇ ਹੱਥ, ਹੱਥ ਨੀ। ਛਾਪਾਂ ਤੇ ਛੱਲੇ ਜੋਗੀ ਪਾਉਂਦਾ ਨੀ। ਛਾਪਾਂ ਤੇ ਛੱਲੇ ਜੋਗੀ ਪਾਉਂਦਾ ਨੀ। ਉਸ ਜੋਗੀ ਦੇ ਗੂੜ੍ਹੇ ਗੂੜ੍ਹੇ ਨੈਣ, ਨੈਣ ਨੀ। ਸੁਰਮ ਸਲਾਈਆਂ ਜੋਗੀ ਪਾਉਂਦਾ ਨੀ। ਸੁਰਮ ਸਲਾਈਆਂ ਜੋਗੀ ਪਾਉਂਦਾ ਨੀ। ਚੱਲ ਮੇਰੇ ਜੋਗੀ ਕਿਸੇ ਦੇਸ, ਦੇਸ ਵੇ, ਕੁੰਡਾ ਤੇ ਸੋਟਾ ਤੇਰਾ ਮੈਂ ਚੱਕਾਂ ਵੇ। ਕੁੰਡਾ ਤੇ ਸੋਟਾ ਤੇਰਾ ਮੈਂ ਚੱਕਾਂ ਵੇ। ਉਮੀਦ ਹੈ ਜੀ ਇਹ ਲੋਕ ਗੀਤ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।